ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਦੇਰ ਬਾਅਦ ਹੁਣ ਆਪਣਾ ਬਲੌਗ ਆਉਣਾ ਅੱਜ, ਤੇ ਥੋੜੇ ਬਿਜ਼ੀ ਸੀਗੇ। ਤੇ ਅੱਜ ਦਾ ਬਲੌਗ ਹੈਗਾ ਜੀ, ਆਪਾਂ ਚੱਲੇ ਆ ਮੈਚ ਦੇਖਣ ਚੰਡੀਗੜ੍ਹ ਮੁੱਲਾਂਪੁਰ, ਜਿਹੜਾ ਨਵਾਂ ਸਟੇਡੀਅਮ ਬਣਿਆ। ਤੇ ਮੈਚ ਹੈਗਾ ਜੀ ਪੰਜਾਬ ਕਿੰਗਸ ਤੇ ਮੁੰਬਈ ਇੰਡੀਅਨਸ ਦਾ। ਤੇ ਪਤਾ ਤਾਂ ਨਹੀਂ ਹੈਗਾ, ਬੜਾ ਦੇਖਦੇ ਦੂਖਦੇ ਨੇ, ਤਾਂ ਉਦਾਂ ਇੰਜੋਏ ਕਰਨ ਚੱਲੇ ਆ। ਤੇ ਮੈਂ ਤਾਂ ਘੱਟ ਹੀ ਦੇਖਦਾ ਮੈਚ ਮੂਚ। ਤੇ ਬਾਕੀ ਕੱਲ ਬੁੱਕ ਕੀਤੀਆਂ ਸੀਗੀਆਂ ਟਿਕਟਾਂ, ਮੈਚ ਕੱਲ ਆ। ਤੇ ਅੱਜ ਸਾਨੂੰ ਤਾਂ ਜਾਣਾ ਪੈ ਗਿਆ, ਉਹਨਾਂ ਦੀ ਮੇਲ ਆ ਗਈ ਵੀ ਟਿਕਟਾਂ ਤੁਹਾਨੂੰ ਪਰਸਨਲੀ ਆ ਕੇ ਜਿਹੜੀਆਂ ਇੱਥੋਂ ਲੈਣੀਆਂ ਪੈਣੀਆਂ ਨੇ, ਤੇ ਸੇਮ ਡੇ ਆ ਜਿਹੜਾ ਆਫਿਸ ਉਹ ਕਲੋਜ਼ ਹੋਊਗਾ। ਤੇ ਅੱਜ ਆਪਾਂ ਚੱਲੇ ਆ ਚੰਡੀਗੜ੍ਹ ਟਿਕਟਾਂ ਚੱਕਣ, ਕੱਲ ਦੇਖਾਂਗੇ ਮੈਚ।
ਇਹ ਵੀ ਤੁਸੀਂ ਧਿਆਨ ਰੱਖਿਓ, ਟਿਕਟਾਂ ਬੁੱਕ ਕਰੋਗੇ ਤਾਂ ਤੁਹਾਨੂੰ ਸੇਮ ਡੇ ਮਿਲਣੀਆਂ ਨਹੀਂ ਹੈਗੀਆਂ, ਇੱਕ ਦਿਨ ਪਹਿਲਾਂ ਮਿਲਣਗੀਆਂ ਜਾਂ ਤੁਹਾਨੂੰ ਕੋਰੀਅਰ ਕਰਵਾ ਲਿਓ ਇੱਕ ਵੀਕ ਪਹਿਲਾਂ।
ਇਹ ਦੱਸਦੇ ਨਹੀਂ ਹੈਗੇ, ਬਾਅਦ ਚੋਂ ਮੇਲ ਹੀ ਆਉਂਦੀ ਆ, ਪਹਿਲਾਂ ਨਹੀਂ ਪਤਾ ਲੱਗਦਾ ਹੈਗਾ। ਤੇ ਆਜੋ ਜੀ, ਮਿਲਦੇ ਆ ਫਿਰ ਸਟੇਡੀਅਮ ਪਹੁੰਚ ਕੇ ਤੇ ਦਿਖਾਵਾਂਗੇ ਤੁਹਾਨੂੰ ਮੈਚ ਪੂਰਾ, ਇੰਜੋਏ ਕਰੋਗੇ ਵਲੌਗ। ਪਹੁੰਚ ਗਿਆ ਜੀ ਸਟੇਡੀਅਮ। ਆਹ ਬਾਕਸ ਆਫਿਸ ਆ ਜੀ ਇਹਨਾਂ ਦਾ, ਇੱਥੋਂ ਆਪਾਂ ਟਿਕਟਾਂ ਜਿਹੜੀਆਂ ਕਲੈਕਟ ਕਰਦੇ ਆ। ਟਿਕਟਾਂ।
ਇੱਕ ਟਿਕਟ ਹੋਰ ਮਿੱਤਰਾ।
ਤਿੰਨ ਜਣਿਆਂ ਨੇ ਤਿੰਨ ਟਿਕਟਾਂ ਲੈ ਲਈਆਂ। ਆਹ ਲੈ ਆਂਦਾ ਸੀਗਾ ਨਾਲ ਜਗੌਂਡਾ।
ਜਗਾਂਡਾ ਤਾਂ ਲਿਆਂਦਾ ਹੈ ਬੰਦਾ।
ਤਿੰਨ ਟਿਕਟਾਂ ਹੋ ਗਈਆਂ ਆਪਣੀਆਂ ਜੀ। ਤੇ ਆਹ ਇੱਥੇ ਸਟੇਡੀਅਮ ਆ, ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਮੈਚ 'ਚ ਦਿਖਾਵਾਂਗੇ। ਤੇ ਬਟ ਇੱਥੇ ਟਿਕਟ ਮਹਿੰਗੀ ਦਿੰਦੇ ਆ। ਟਿਕਟਾਂ ਦਾ ਇਸ ਵਾਰ ਕੋਈ ਹਿਸਾਬ ਕਿਤਾਬ ਨਹੀਂ, ਕਦੇ 5000 ਤੇ ਮਾਰਦੇ ਆ, ਕਦੇ 2000 ਤੇ ਮਾਰਦੇ ਆ, ਇੱਥੇ 2500 ਦੀ।
ਆਪਦਾ ਹਿਸਾਬ ਕਿਤਾਬ ਕੱਢਣਾ।
ਆਪਦਾ ਹੀ ਆ, ਟਾਈਮ ਦੇਖ ਕੇ ਬੁੱਕ ਕਰਨੀ ਪੈਂਦੀ ਆ। ਠੀਕ ਹੈ ਜੀ, ਚਲੋ।
ਕਿੰਨੀ ਜ਼ਿਆਦਾ ਉਮੀਦਾਂ ਨੇ ਪੰਜਾਬ ਤੋਂ?
ਉਮੀਦਾਂ ਤਾਂ ਮੈਮ ਬਹੁਤ ਨੇ, ਸ਼ੁਰੂ ਤੋਂ ਹੀ ਨੇ। ਵੈਸੇ ਪਰਫਾਰਮੈਂਸ ਵਧੀਆ ਨਹੀਂ ਦੇ ਰਿਹਾ ਇਸ ਟਾਈਮ, ਦੇਖੋ ਕੀ ਕਰਦਾ ਵੈਸੇ।
ਕਿਵੇਂ ਹੋ? ਠੀਕ ਠਾਕ ਹੋਵੋਗੇ ਸਾਰੇ? ਤੇ ਤੁਹਾਨੂੰ ਪਤਾ ਬਲੌਗ ਆਪਣਾ ਚੱਲ ਰਿਹਾ ਤੇ ਆਪਾਂ ਮੈਚ ਦੇਖਣ ਆਏ ਹੋਏ ਆ। ਤੇ ਅੱਜ ਸੈਕਿੰਡ ਡੇ ਹੋ ਗਿਆ ਜੀ। ਅੱਜ ਮੈਚ ਆ, 18 ਤਰੀਕ ਆ, ਪੰਜਾਬ ਕਿੰਗਸ ਤੇ ਮੁੰਬਈ ਇੰਡੀਅਨਸ ਦਾ। ਤੇ ਆਪਾਂ ਨਿਕਲ ਪਏ ਮੈਚ ਦੇਖਣ ਦੇ, ਸਟੇਡੀਅਮ ਵੱਲ ਜਾਣ ਲੱਗੇ ਆ ਤੇ ਰਸਤੇ ਰੁਕ ਕੇ ਬਲੌਗ ਸਟਾਰਟ ਕੀਤਾ। ਤੇ ਬਾਕੀ ਤੁਹਾਨੂੰ ਆਪਾਂ ਮੈਚ ਨਾਲ ਦੀ ਨਾਲ ਦਿਖਾਵਾਂਗੇ ਕਿੱਦਾਂ ਹੁੰਦਾ, ਕੀ ਸਿਸਟਮ ਹੁੰਦਾ ਸਾਰਾ, ਹਨਾ। ਤੇ ਹੋਪ ਆ ਕਿ ਤੁਸੀਂ ਪੂਰਾ ਬਲੌਗ ਜਿਹੜਾ ਪੂਰਾ ਇੰਜੋਏ ਕਰੋ। ਤੇ ਆਪਣਾ ਭਰਾ ਰਵੀ ਨੂੰ ਵੀ ਟਿਕਟ ਲੈਤੀ, ਦੱਸਤਾ ਹੀ ਪਹਿਲਾਂ।
ਇਹ ਵਿਚਰ ਗਿਆ ਸੀਗਾ।
ਇਹ ਵਿਚਰ ਗਿਆ ਤਾਂ ਕਹਿੰਦਾ ਨਹੀਂ ਮੈਂ ਬਾਹਰ ਲੇਟੂੰਗਾ। ਚਲੋ ਮਿਲਦੇ ਆ ਮੈਚ ਤੇ ਪਹੁੰਚ ਕੇ।
ਮੈਚ 'ਚ ਜਾ ਕੇ।
ਹਾਂਜੀ, ਪਹੁੰਚ ਗਏ ਸਟੇਡੀਅਮ। ਹਾਲ ਦੇਖ ਲਓ, ਲੋਕਾਂ ਨੇ ਖੇਤਾਂ ਦੀ ਪਾਰਕਿੰਗ ਖੋਲੀ ਹੋਈ ਨੇ ਆਪਣੀਆਂ।
ਲੁੱਟ ਆਊਂ ਵੈਸੇ ਤਾਂ।
ਬੁਰਾ ਹਾਲ ਹੋਇਆ ਵਾ, ਲੁੱਟ ਲੁੱਟ ਜੀ ਲੁੱਟ। ਨਾਲੇ ਅਸੀਂ VIP parking ਲਈ ਆ। ਇਹ ਕਦੋਂ ਕੰਮ ਕਰੂ? ਜਾਂ ਜਗ੍ਹਾ ਹੀ ਨਹੀਂ ਹੈਗੀ ਗਾਹਾਂ ਜਾਣ ਲਈ। ਪਾਰਕਿੰਗ ਕਰਾਂਗੇ ਅਸੀਂ, VIP parking ਤਾਂ ਹੀ ਮਿਲੂ। ਟ੍ਰੈਫਿਕ ਇੰਨੀ ਜ਼ਿਆਦਾ ਸੀ, ਅਸੀਂ ਕਿਹਾ ਵੀ ਐਕਸਟਰਾ ਪੇ ਕਰ ਦਿੰਦੇ ਆ। ਆ ਦੇਖ ਲਓ ਤੁਸੀਂ ਹਾਲ, ਪਾਰਕਿੰਗ ਕੀ ਕਰਾਂਗੇ ਜਾ ਕੇ? VIP parking ਲਈ ਹੋਈ ਆ, ਦੇਖੋ ਲੱਗਿਆ ਸਾਰਾ ਕੁਝ। ਉਹ ਕਹਿੰਦੇ ਜਾਓ, ਮੁਲਾਜ਼ਮ ਕਹਿੰਦੇ, ਪਰ ਜਾਣ ਲਈ ਟ੍ਰੈਫਿਕ ਦੇਖ ਲਓ, ਲੰਘਣਾ ਕਦੋਂ ਆ, ਜਾਂ ਤਾਂ ਮੈਚ ਖਤਮ ਹੋ ਜਾਣਾ। ਸੋ ਅਸੀਂ ਐਕਸਟਰਾ ਪੇ ਕੀਤੇ ਆ। ਦੇਖ ਲਓ ਬੁਰਾ ਹਾਲ ਹੋਇਆ ਵਾ, ਲੋਕ ਖੇਤਾਂ 'ਚ ਗੱਡੀਆਂ ਲਾਉਣ ਨਹੀਂ ਦੇ ਰਹੇ, ਜਿਹੜੇ ਖਾਲੀ ਵੀ ਨੇ ਉਹ ਵੀ ਕਹਿੰਦੇ ਪਾਣੀ ਛੱਡਣਾ ਆ। ਬੁਰਾ ਹਾਲ ਹੋਇਆ। ਸਟੇਡੀਅਮ ਦੇ ਵਿੱਚ ਪਹੁੰਚ ਚੁੱਕੇ ਆ।
ਹਾਂਜੀ।
ਬਹੁਤ ਜ਼ਿਆਦਾ ਰਸ਼ ਆ, ਇੰਨਾ ਬੁਰਾ, ਦੂਰੀਆਂ ਤੀਰੀਆਂ।
ਸਕੀਮ ਲਾ ਕੇ ਲੰਘੇ ਅੰਦਰ, ਸਕੀਮ ਲਾ ਕੇ।
ਆ ਦੂਰੀਆਂ ਤੀਰੀਆਂ ਲਾਈਨਾਂ ਲੱਗੀਆਂ ਪਈਆਂ ਨੇ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਮੈਚ। ਜੁੜੇ ਰਹੋ ਬਲੌਗ ਨਾਲ। ਇਹ ਤੁਹਾਡੇ ਟਿਕਟ ਮਸ਼ੀਨ ਦੇ ਵਿੱਚ ਪਾ ਕੇ ਤੇ ਆਹ ਟਿਕਟ ਬਚ ਜਾਂਦੀ ਆ ਅੱਧੀ।
ਤੇ ਇਦਾਂ ਐਂਟਰੀ ਹੁੰਦੀ ਆ, ਦੇਖੋ ਆਹ ਖੜੇ ਨੇ ਜਵਾਨ ਆਪਣੇ। ਪਹਿਲਾਂ ਮੈਂ ਆ ਗਿਆ ਤੇ ਇਦਾਂ ਉਹੀ ਮਸ਼ੀਨ ਉਹਨਾਂ ਹੀ ਖੋਲਦੀ ਆ ਤੇ ਉਦਾਂ ਹੀ ਐਂਟਰੀ ਹੁੰਦੀ ਆ। ਆਜੋ, ਤੇ ਹੁਣ ਆਪਾਂ ਐਂਟਰ ਹੋਣ ਲੱਗਿਆ, ਆਜੋ ਓਏ ਆਜੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮੈਚ। ਹਜੇ ਬੈਟਿੰਗ ਸਟਾਰਟ ਨਹੀਂ ਹੋਈ, ਪਲੇਅਰ ਆ ਰਹੇ ਨੇ, ਉਹ ਦੇਖੋ ਤੁਹਾਡੇ ਸਾਹਮਣੇ ਆ ਪਲੇਅਰ, ਸਟਾਰਟ ਹੋਣ ਲੱਗਿਆ ਇਹ। ਲਓ ਜੀ, ਮੈਚ ਸਟਾਰਟ ਹੋ ਚੁੱਕਿਆ। ਪਹਿਲੀ ਬਾਲ ਤੇ ਲੱਗਿਆ।
ਉਹ ਇੱਕ ਗੱਲ ਆ ਹਨਾ, ਉਰੇ ਵਧੀਆ ਦੀਦਾ ਉਹਦੇ ਨਾਲ।
ਆ ਦੇਖ ਲਓ ਜੀ ਸਟੇਡੀਅਮ, ਨਵਾਂ ਸਟੇਡੀਅਮ ਆ, ਸਾਰੇ ਲੋਕ ਬੈਠੇ ਨੇ, ਇੰਜੋਏ ਕਰ ਰਹੇ ਨੇ। ਤੇ ਓਏ ਦੂਜੀ ਬਾਲ ਤੇ ਇੱਕ ਰਨ। ਲਓ ਜੀ, ਪਹਿਲੀ ਵਿਕਟ ਡਿੱਗ ਪਈ ਆ।
ਪਹਿਲੀ ਵੇਟ, ਪਹਿਲੀ ਵੇਟ।
ਪਹਿਲੀ ਵਿਕਟ ਮੁੰਬਈ ਇੰਡੀਅਨ ਦੀ ਡਿੱਗ ਚੁੱਕੀ ਆ ਜੀ। ਇੰਡੀਆ ਵਾਲੇ, ਆਪਣੇ ਪੰਜਾਬ ਵਾਲੇ ਕਿ ਪੰਜਾਬ ਕਿੰਗਸ ਵਾਲੇ ਜਿਹੜੇ ਆ ਉਹ ਮਤਲਬ ਬੋਲਿੰਗ ਕਰ ਰਹੇ ਨੇ ਤੇ ਮੁੰਬਈ ਇੰਡੀਅਨ ਦੀ ਪਹਿਲੀ ਵਿਕਟ ਆ ਜਿਹੜੀ ਉਹ ਡਿੱਗ ਚੁੱਕੀ।
ਹਾਲੇਲੂਇਆ।
ਲਓ ਜੀ, ਦੂਜੀ ਵਿਕਟ ਡਿੱਗ ਪਈ ਆ। ਕਿਵੇਂ ਡਿੱਗੀ ਆ ਦੱਸ?
ਇਹ LBW ਡਿੱਗਿਆ ਜੀ ਵੇਟ, ਠੀਕ ਆ ਜੀ, LBW। ਉਹਨੇ ਰਿਵਿਊ ਲੈ ਲਿਆ ਹੁਣ ਐ ਕਰਕੇ।
ਵਿਕਟ ਡਿੱਗ ਪਈ ਆ ਜੀ ਮੁੰਬਈ ਇੰਡੀਅਨ ਦੀ। ਮੈਚ ਦੇਖਣਾ ਆਏ ਸਵਾਦ ਲੈਂਦਾ
ਆ ਤੇਰੇ ਤੇ ਸਾਲਿਆ ਕਾਲੀ ਮਾਤਾ ਆਉਂਦੀ ਆ।
ਆ। ਇੱਧਰ ਕਾਲੀ ਮਾਤਾ ਆ ਗਈ, ਇੱਧਰ ਸੁੱਤੇ ਪਏ ਨੇ ਸਰਦਾਰ ਜੀ। ਆ ਦੇਖ ਲਓ ਮੈਚ ਇਹ ਜਿਤਾ ਕੇ ਜਾਊਗਾ ਹੀ ਅੱਜ, ਜਾਊਗਾ ਹੀ ਜਾਊਗਾ, ਚਾਹੇ ਕੁਛ ਹੋ ਜਾਵੇ।
ਇਹਨੇ ਸੁਪਨੇ ਚ ਜਿਤਾਤਾ।
ਪੂਰੀ ਵੱਢ ਪੈ ਰਹੀ ਹੈ ਜੀ ਪੰਜਾਬ ਕਿੰਗਸ ਵਾਲਿਆਂ ਦੇ, ਪੂਰੀ ਵੱਢ।
ਗਲਮੇ ਤੋਂ ਫੜੀ ਫਿਰਦੇ ਨੇ, ਗਲਮੇ ਤੋਂ।
ਹੁਣ ਕੀ ਸਿਕਸ ਮਾਰਿਆ ਹੁਣ ਫੇਰ ਨਾ, ਸਿਕਸ ਤੇ ਸਿਕਸ ਕਰੇ ਚੌਕਾ ਕਰੇ ਛੱਕਾ। 94 ਸਕੋਰ ਹੋ ਚੁੱਕੇ ਨੇ, ਇੱਕ ਆਊਟ ਆ।
ਇੱਕ ਆਊਟ ਆ, 10 ਓਵਰ ਹੋ ਗਏ, 10
ਕਿੰਨੇ 10 ਓਵਰਾਂ ਦੇ ਵਿੱਚ 94 ਸਕੋਰ, ਇੱਕ ਆਊਟ।
ਸੇਵਾ ਹੋ ਰਹੀ, ਇੱਕ ਹੋਰ ਛੱਕਾ ਪਊ ਹੁਣ।
ਆਪੇ ਹਿਸਾਬ ਲਾਓ। ਆਹ ਦੇਖੋ ਵੱਢ ਪੈਂਦੀ, ਦੇਖੋ ਤੁਹਾਨੂੰ ਦਿਖਾਉਂਦੇ ਆ ਵੱਢ ਪੈਂਦੀ। ਬਹੁਤ ਜ਼ਿਆਦਾ ਵੱਢ ਪੈ ਰਹੀ ਆ, ਮਤਲਬ ਕਹਾਣੀ ਗਲਤੀ ਲੱਗਦੀ ਆ। ਦੇਖਦੇ ਆ ਬਾਕੀ। ਅਸੀਂ ਤਾਂ ਆਹ ਝੰਡੇ ਲੈ ਕੇ ਆਏ ਆ, ਅਸੀਂ ਤਾਂ ਕਿੰਗਸ ਵਾਲਿਆਂ ਨਾਲ ਆ, ਪਰ ਅਸੀਂ ਜ਼ਿਆਦਾ ਉਹਨਾਂ ਨੇ ਹਾਰਦੇ ਹੀ ਹੁੰਦੇ ਆ। ਓਵਰ ਸਮਾਪਤ ਹੋ ਚੁੱਕਿਆ ਜੀ, ਦੇਖੋ ਐਦਾਂ ਮਿਊਜ਼ਿਕ ਵੱਜਦਾ ਫਿਰ।
ਵੀਡੀਓ ਦਾ ਬਣਾ ਲਾ।
ਲਓ ਜੀ, ਲਓ ਜੀ, ਲਓ ਜੀ, ਦੂਜੀ ਵਿਕਟ ਆ ਜਿਹੜੀ ਉਹ। ਪਰ ਵੱਟ ਬਹੁਤ ਪੈ ਰਹੀ ਆ ਫਿਰ ਵੀ। 99 ਤੇ 2 ਆਊਟ, 11 ਓਵਰ, 11.4 ਬਾਲਾਂ ਚੁੱਕੇ ਨੇ, ਵੱਟ ਬਹੁਤ ਪੈ ਰਹੀ ਆ। ਲਓ ਜੀ, LPW decision pending ਆ ਜੀ।
ਪਹਿਲਾਂ ਵਾਲਾ ਕੰਮ ਨਾ ਹੋ ਜਾਵੇ ਕਿਆ।
ਪਹਿਲਾਂ ਵਾਲਾ ਕੰਮ ਨਾ ਹੋ ਜਾਵੇ ਵੀ ਦੁਬਾਰਾ ਵੱਜ।
ਆਊਟ ਆ ਯਾਰ, ਮੈਂ ਗਾਰੰਟੀ ਨਾਲ ਕਹਿਣਾ ਆਊਟ ਆ ਯਾਰ, ਗਾਰੰਟੀ ਨਾਲ ਕਹਿਣਾ ਮੈਂ ਤੈਨੂੰ।
ਲਓ ਜੀ, ਆਪਣੇ ਬੰਦੇ ਨੇ ਗਾਰੰਟੀ ਲੈ ਚੁੱਕਿਆ ਜੀ।
ਗਾਰੰਟੀ ਲੈਣਾ ਮੈਂ, ਗਾਰੰਟੀ ਆਊਟ ਆ। ਗਾਰੰਟੀ ਆ, ਗਾਰੰਟੀ।
ਉਹ ਪਰੇ ਹੋ ਜਾਓ ਭਰਾਵਾ, ਰਿਵਿਊ ਦੇਖ ਲੈਣ ਦੇ।
ਗਾਰੰਟੀ ਨਾਲ, ਗਾਰੰਟੀ ਨਾਲ ਸਾਡੇ ਉਹ 100 ਦੀ ਉਰੇ ਪਾਪਕੌਰਨ ਇੰਨੇ ਕੁ ਦੇ 100 ਦੀ ਟਰਾਲੀ ਆ ਜਾਂਦੀ ਆ ਪਿੰਡ। ਆਊਟ ਆ, ਮੈਂ ਗਾਰੰਟੀ ਨਾਲ ਕਹਿਣਾ ਤੈਨੂੰ। ਨਹੀਂ ਬਾਈ, ਗਾਰੰਟੀ ਫੇਲ ਹੋ ਗਈ, ਗਾਰੰਟੀ ਫੇਲ ਹੋ ਗਈ।
ਗਾਰੰਟੀ ਫੇਲ ਹੋ ਗਈ, ਨਾਟ ਆਊਟ।
ਹਾਂ
ਯਾਰ ਗਲਤ ਹੋ ਗਿਆ ਕੰਮ, ਨਾਟ ਆਊਟ ਕਰਤਾ ਫੇਰ ਇਹਨਾਂ ਨੇ। ਯਾਰ ਮੈਨੂੰ ਇਹ ਲੱਗਦਾ ਮੈਚ ਫਿਕਸ ਫੁਕਸ ਹੀ ਲੱਗਦਾ ਆਪਣਾ, ਹਨਾ?
ਮੈਨੂੰ ਲੱਗਦਾ ਬਾਈ ਫੁੱਦੂ ਬਣਾਉਂਦੇ ਨੇ ਉਹ।
ਫੁੱਦੂ ਬਣਾਉਂਦੇ ਲੱਗਦਾ ਆ, ਇੰਨੀ ਵੱਟ ਤਾਂ ਪੈਂਦੀ ਨਹੀਂ, ਫੁੱਦੂ ਬਣਾ ਰਹੇ। ਲਓ ਜੀ, ਬਹੁਤ ਵੱਢ ਪੈ ਗਈ, ਚੱਕੇ ਚੱਕੇ ਬਾਹਲੇ ਲੱਗ ਰਹੇ ਨੇ, ਸਕੋਰ ਹੀ ਬਹੁਤ ਜ਼ਿਆਦਾ ਹੋ ਗਿਆ ਲੱਗਦਾ।
ਸੇਵਾ ਹੋ
ਇਹ ਹਿਸਾਬ ਨਾਲ ਰਾਤ ਮੈਨੂੰ ਔਖੀ ਲੱਗਦੇ ਇਹਨਾਂ ਦੇ। ਜਿਹੜੇ ਆਪਾਂ ਮੈਚ ਦੇਖਦੇ ਨੇ ਉਹ ਟੀਵੀ ਤੇ, ਉਹ ਤੁਹਾਨੂੰ ਸੀਨ ਦਿਖਾ ਰਹੇ ਆ। ਛੱਕਾ ਪੈ ਗਿਆ ਜੀ, ਬਹੁਤ ਵੱਢ ਪੈ ਗਈ, ਵੱਢ ਪੈ ਰਹੀ ਹੈ ਪੂਰੀ। ਫੇਰ ਸਿਕਸ ਪੈ ਗਿਆ, ਪੂਰੀ ਵੱਢ ਪੈ ਰਹੀ ਹੈ ਆਪਣੀ ਟੀਮ ਦੇ।
ਪੂਰੀ ਜੀ ਪੂਰੀ। ਓਏ ਆਪਣੇ ਕੋਲੇ ਬੋਲ ਹੈਗੀ, ਮੈਂ ਨਹੀਂ ਮੋੜਨੀ ਹੈਗੀ।
ਆ ਦੇਖ ਲਓ,
ਸਾਲਾ ਘਰੇ ਲੈ ਕੇ ਜਾਉ।
164 ਦੇ 3 ਆਊਟ। ਓਵਰ ਕਿੰਨੇ ਹੋਏ? 17,
ਹਾਂ 17 ਹੋ ਗਈ, 17 17 ਤੇ ਤਿੰਨ ਵਾਰ ਲਾਉਣੀ ਆ।
17 ਓਵਰ, 17 ਓਵਰ ਦੇ 3 ਵਾਲਾ, 164 ਦੇ 3 ਆਊਟ। ਇੰਨਾ ਵੱਢ ਰਹੇ ਨੇ, ਦਿਖਾ ਨਹੀਂ ਪਾ ਰਿਹਾ ਤੁਹਾਨੂੰ।
ਮਾੜਾ ਜਿਹਾ ਜ਼ੋਰ ਹੋਰ ਲਾ ਕੇ ਸਾਡੇ ਕੋਲੇ ਪਹੁੰਚ ਜਾਣੇ।
ਕਦੇ ਚੌਕਾ ਕਦੇ ਛੱਕਾ, ਨਜਾਇਜ਼ ਵੱਢ ਪੈ ਰਹੀ ਆ, ਨਜਾਇਜ਼। ਹੁਣ ਅਸੀਂ ਪਤਾ ਤੁਹਾਨੂੰ ਸਾਰਾ ਮੈਚ ਨਹੀਂ ਦਿਖਾ ਰਹੇ, ਪਰ ਬਹੁਤ ਜ਼ਿਆਦਾ ਵੱਢ ਪੈ ਰਹੀ ਆ। ਦੇਖਿਓ ਬਾਲ ਧੱਕੇ ਨਾਲ ਕੁੱਟ ਰਹੇ ਨੇ ਉਹ ਪੂਰਾ। ਆ ਲਓ, ਇੱਕ ਵਿਕਟ ਹੋਰ ਹੀ, ਕੈਚ ਆਊਟ ਹੋ ਚੁੱਕਿਆ। ਬਹੁਤ ਵੱਢ ਰਿਹਾ ਸੀ, ਇਹ ਵੀ ਸ਼ਾਟ ਬਹੁਤ ਵੱਡਾ ਸੀਗਾ, ਪਰ ਕੈਚ ਆ ਜਿਹੜਾ ਉਹ ਕਰ ਲਿਆ, ਕੈਚ ਆਊਟ। ਕਿਹਨੇ ਕਰਿਆ ਕੈਚ?
ਅਜੇ ਬਣੇ ਰਹੀ 170 ਸਕੋਰ ਬਣਾ ਗਏ ਉਹ, ਤਿੰਨ ਆਊਟ ਹੋ ਗਏ। ਹੁਣ ਆਇਆ ਟਿਮ ਡੇਵਿਡ, ਆਇਆ ਟਿਮ ਡੇਵਿਡ।
ਕੈਚ ਆਊਟ ਕਿਹਨੇ ਕਰਿਆ?
ਹਰਪ੍ਰੀਤ ਬਰਾੜ ਨੇ, ਪੰਜਾਬ ਦੇ ਪੁੱਤਰ ਨੇ ਕਰਿਆ ਕੈਚ।
ਓਏ
ਕੈਚ ਹੋਊਗਾ।
ਇੱਕ ਵਿਕਟ ਹੋਰ ਉੱਡ ਗਈ ਜੀ, 4 ਵਿਕਟਾਂ ਹੋ ਗਈਆਂ 190 ਤੇ। ਕੈਚ ਆਊਟ, ਕੈਚ ਆਊਟ ਹੋ ਚੁੱਕਿਆ ਜੀ। ਆਊਟ ਹੋ ਗਿਆ ਟਿਮ ਡੇਵਿਡ ਤੇ 190 ਤੇ 5 ਸਕੋਰ ਨੇ। ਨਾਲ ਇੱਕ ਵਿਕਟ ਹੋਰ ਜੀ, ਰਨ ਆਊਟ ਨਾਲ ਦੀ ਨਾਲ। ਬੜਾ ਟਾਈਮ ਪਾ ਕੇ ਨਹੀਂ। 192 ਤੇ 6, 192 ਤੇ 6 ਆਊਟ ਹੋ ਚੁੱਕੇ ਨੇ। 193 ਦਾ ਜਿਹੜਾ ਉਹਨਾਂ ਨੂੰ ਸਕੋਰ ਮਿਲਿਆ ਬਣਾਉਣ ਦੇ ਲਈ। ਆ ਗਈ ਟੀ-ਸ਼ਰਟਾਂ ਬਣਦੀ ਆ ਜਿੱਦਾਂ, ਉਹ ਦੇਖੋ ਜੀ।
ਮੂਹਰੇ ਤਾਂ ਪਹੁੰਚਣੀ ਨਹੀਂ ਆਪਣੇ ਕੋਲ।
ਪਰੇ ਕਰ ਲੈ ਯਾਰ।
ਆਓ ਯਾਰ ਓਏ, ਹਾਏ ਅੱਲਾ, ਓਏ ਸੌਂ ਗਿਆ ਓਏ।
ਉਹ ਸੌਂਦਾ, ਉਹ ਰੋ ਰਿਹਾ, ਉਹ ਰੋ ਰਿਹਾ, ਰੋ ਰਿਹਾ, ਰੋ ਰਿਹਾ, ਰੋ ਰਿਹਾ।
ਉੱਠ ਗਿਆ ਓਏ, ਹਾਏ ਓ ਜ਼ਾਲਮਾ, ਉੱਠ ਗਿਆ ਓਏ।
ਅੱਜ ਦਾ ਸਿਨੇਮੇ ਦੀ ਟਿਕਟ ਲੈਂਦਾ, ਏਸੀ ਤੇ ਸੌਂਦਾ 3 ਘੰਟੇ।
ਪੰਜਾਬ ਕਿੰਗਸ ਦੇ ਪਲੇਅਰ ਆ ਜਿਹੜੇ ਉਹ ਪਹੁੰਚ ਚੁੱਕੇ ਨੇ ਬੈਟਿੰਗ ਲਈ ਤੇ ਮੁੰਬਈ ਇੰਡੀਆ ਦੀ ਟੀਮ ਆ ਜਿਹੜੀ ਉਹ ਬੋਲਿੰਗ ਦੇ ਲਈ ਪਹੁੰਚ ਰਹੀ ਆ।
ਟਾਇਰਡ ਆ। ਤੇ ਪ੍ਰਭ ਸੋਨਾ ਰਾ।
ਟਾਰਗੇਟ ਹੈਗਾ 193 ਦਾ ਇਹਨਾਂ ਦਾ ਜੀ। 120 ਬਾਲਾਂ ਦੇ ਵਿੱਚ 193 ਸਕੋਰ ਚਾਹੀਦੇ ਆ। ਪਹਿਲੀ ਬਾਲ ਹੋ ਗਈ ਹੈ ਜੀ, ਪਹਿਲੀ ਦਾ ਚੌਕਾ। ਪੰਜਾਬ ਕਿੰਗਸ ਵੱਲੋਂ ਪਹਿਲੀ ਦਾ ਚੌਕਾ, ਸਵਾਦ ਆ ਗਿਆ। ਇੱਕ ਬਾਲ 4 ਸਕੋਰ ਪੰਜਾਬ ਕਿੰਗਸ ਵੱਲੋਂ। ਦੂਜੀ ਬਾਲ ਹੀ ਫੇਰ ਚੌਕਾ, ਸਵਾਦ ਆ ਗਿਆ। ਪੰਜਾਬ ਕਿੰਗਸ ਵੱਲੋਂ ਦੋ ਬਾਲਾਂ 8 ਸਕੋਰ, ਦੋ ਚੌਕੇ ਲਾ ਚੁੱਕਿਆ ਜੀ ਪਲੇਅਰ ਜੀ। ਉਹੀ ਕੰਮ ਹੋ ਗਿਆ, ਆਊਟ ਹੋ ਗਿਆ ਜੀ ਦੂਜੀ ਬਾਲ ਤੇ ਬੰਦਾ ਆਪਣਾ। ਲਓ ਜੀ, ਜਲੂਸ ਨਿਕਲ ਗਿਆ, ਇੱਕ ਵਿਕਟ, ਸਿੱਧੀ ਵਿਕਟ ਉੱਡ ਗਈ ਆਪਣੀ ਹੋਰ। ਆ ਦੇਖੋ, ਇੱਕ ਹੋਰ ਜੀ, 114 ਤੇ ਕੈਚ ਆਊਟ ਦਾ ਸੰਕੇਤ ਹੈਗਾ, ਰਿਵਿਊ ਚੱਲ ਰਿਹਾ, ਦੇਖਦੇ ਆ ਕੀ ਆਉਂਦਾ ਆ। ਜਲੂਸ, ਇੱਕ ਹੋਰ ਉੱਡ ਗਈ ਨਾਲ ਦੀ ਨਾਲ, ਇੱਕ ਬਾਲ ਵੀ ਲੰਘਣ ਦੇ ਜਰੀ ਵਿਕਟ ਉੱਡ ਜਾਂਦੀ ਹੈ। 14 ਤੇ 3, ਇੰਨੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਰਹੀ ਹੈ ਪੰਜਾਬ ਕਿੰਗਸ ਵਾਲਿਆਂ ਦੀ। 14 ਤੇ 3 ਆਊਟ ਹੋ ਗਏ, 4 ਆਊਟ, 14 ਤੇ 4।
ਹੋ ਗਿਆ ਆਊਟ।
ਇੱਕ ਬਾਲ ਵੀ ਲੰਘਦੀ, 14 4, ਦੋ ਓਵਰਾਂ ਦੇ ਵਿੱਚ ਚਾਰ ਵਿਕਟਾਂ।
ਕੈਚ ਹੋ ਗਿਆ।
ਐਡਾ ਜਲੂਸ ਨਿਕਲਿਆ ਪਿਆ, ਪੂਰਾ ਜਲੂਸ ਨਿਕਲਿਆ ਪਿਆ ਟੀਮ ਦਾ, ਪੂਰਾ ਜਲੂਸ। 49 ਤੇ 5 ਆਊਟ 6.5 ਓਵਰਾਂ 'ਚ। ਲਓ ਜੀ, ਇੱਕ ਵਿਕਟ ਹੋਰ ਉੱਡ ਗਈ ਜੀ।
ਲਓ ਜੀ, 116 ਤੇ ਇੱਕ ਹੋਰ ਆਊਟ ਹੋ ਗਿਆ। ਤੇ ਬਹੁਤ ਸੋਹਣਾ ਹੁਣ ਤੱਕ ਵਧੀਆ ਖੇਡਿਆ, ਕਈ ਛੱਕੇ ਚੌਕੇ ਲਾਏ ਨੇ, ਬਹੁਤ ਸੋਹਣੀ ਬੈਟਿੰਗ। ਲੱਗ ਗਿਆ ਸੀ ਵੀ ਕੋਈ ਬਣ ਜੂ, ਪਰ ਇਹ ਗਲਤ ਹੋ ਗਿਆ ਕੰਮ ਆ। ਦੇਖੋ ਤੁਹਾਡੇ ਸਾਹਮਣੇ ਚੱਲ ਰਿਹਾ, ਦੇਖੋ ਕਿੱਦਾਂ ਕੈਚ ਆਊਟ ਹੋਇਆ ਪਲੇਅਰ। ਦੇਖੋ ਕਿੱਦਾਂ ਸੁਸ਼ਾਂਤ ਸਿੰਘ ਜਿਹੜਾ ਕੈਚ ਆਊਟ ਹੋ ਗਿਆ। ਲੱਗਣ ਲੱਗ ਗਿਆ ਸੀ ਵਧੀਆ ਵਧੀਆ ਚੌਕੇ ਛੱਕੇ ਲਾਉਣਗੇ ਵੀ ਕੁਝ ਬਣ ਸਕਦਾ, ਕੋਈ ਬਣਦਾ, ਪਰ ਔਖਾ ਹੋ ਗਿਆ ਕੰਮ। 151 ਤੇ 7 ਜੀ ਤੇ ਫ੍ਰੀ ਹਿੱਟ ਆ ਗਈ ਜੀ। ਇਹਦਾ ਕੀ ਬਣਦਾ? ਓਏ ਜੱਟਾ, ਬਹੁਤ ਵਧੀਆ, ਥੋੜਾ ਹੌਸਲਾ ਹੋ ਜਾਂਦਾ ਜੀ, ਪਰ ਪਲੇਅਰ ਲਾਸਟ ਤੇ ਨੇ, ਦੇਖਦੇ ਆ ਕੀ ਬਣਦਾ। ਹੌਸਲਾ ਤਾਂ ਹੋ ਰਿਹਾ, ਵਧੀਆ ਕੁੱਟ ਰਹੇ ਨੇ, ਪਰ ਫਿਰ ਵੀ ਲਾਸਟ ਤੇ ਕਿਤੇ ਨਾ ਕਿਤੇ 7 ਪਲੇਅਰ ਜਿਹੜੇ ਉਹ ਆਊਟ ਹੋ ਚੁੱਕੇ ਨੇ। ਲਓ ਜੀ, 168 ਤੇ 8 ਆਊਟ ਹੋ ਗਈ, ਕੈਚ ਆਊਟ ਹੋ ਗਿਆ ਪਲੇਅਰ। ਬੜਾ ਸੋਹਣਾ ਮੈਚ ਚੱਲ ਰਿਹਾ ਸੀਗਾ, ਬਹੁਤ ਸੋਹਣਾ, ਪਰ ਗਲਤ ਹੋ ਗਿਆ ਕੰਮ। 11:30 ਵੱਜ ਗਏ ਜੀ ਤੇ ਇੱਕ ਹੋਰ ਆਊਟ ਹੋ ਗਿਆ ਜੀ, 174 ਤੇ। ਲਾਸਟ ਵਿਕਟ ਰਹਿ ਗਈ।
ਸ਼ਰਮਾ ਜੀ।
174 ਤੇ ਯਾਰ ਕੈਚ ਆਊਟ ਹੋ ਗਿਆ ਜੀ। ਸ਼ਾਟ ਬਹੁਤ ਸੋਹਣਾ ਲਾਇਆ ਸੀ ਮੁੰਡੇ ਨੇ। ਲਓ ਜੀ, ਦੇਖਦੇ ਆ ਡਿਸੀਜਨ ਪੈਂਡਿੰਗ ਆ ਲਾਸਟ ਵਿਕਟ ਦਾ। ਦੇਖਦੇ ਆ। ਲਓ ਜੀ, ਮੁੰਬਈ ਵਾਲੇ ਜਿੱਤ ਚੁੱਕੇ ਨੇ ਮੈਚ ਤੇ ਪੰਜਾਬ ਕਿੰਗਸ ਵਾਲੇ ਹਾਰ ਚੁੱਕੇ ਨੇ। ਲਾਸਟ ਵਿਕਟ ਸੀਗੀ। ਇੰਨਾ ਮੈਚ ਫਸਵਾ ਸੀਗਾ, ਸਿਰਫ 10 ਸਕੋਰ ਰਹਿ ਗਏ ਸੀ, ਬਹੁਤ ਮੈਚ ਫਸਾ ਲਿਆ ਸੀਗਾ। ਦੇਖੋ ਤੁਸੀਂ ਰੌਲਾ, ਲਾਸਟ ਵਿਕਟ ਰਨ ਆਊਟ ਹੋ ਚੁੱਕੀ ਆ। ਬਹੁਤ ਜ਼ਿਆਦਾ ਮੈਚ ਫਸ ਚੁੱਕੇ, ਬਹੁਤ ਜ਼ਿਆਦਾ।